ਸਤਿ ਸ੍ਰੀ ਅਕਾਲ।
ਜੀ, ਆਪਾਂ ਕਿਹੜੀ ਜਗ੍ਹਾ ਤੋਂ ਆ ਤੇ ਕੀ ਨਾਮ ਆ ਆਪਣਾ?
ਸਾਡਾ ਮੇਰਾ ਲਖਵਿੰਦਰ ਕੌਰ ਨਾਂ ਹੈ ਅਤੇ ਢਡੌਰ ਸਾਡਾ ਪਿੰਡ ਹੈ, ਜ਼ਿਲ੍ਹਾ ਜਲੰਧਰ ਹੈ।
ਜੀ, ਆਪਾਂ ਤੁਹਾਨੂੰ ਸਰਵਿਸ ਪੈਕ ਦਿੱਤਾ ਆ, ਪੰਜ ਤਰ੍ਹਾਂ ਦੇ ਜੂਸ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਹਾਂਜੀ ਹਾਂਜੀ। ਮੈਨੂੰ ਬਹੁਤ ਜ਼ਿਆਦਾ ਸੀ, ਇੱਕ ਮੇਰੇ ਲੱਕ ਡਿਸਕ ਦੀ ਸੀ, ਇੱਕ ਮੇਰੇ ਦਰਦਾਂ ਬਹੁਤ ਸੀ ਕਿ ਉਹਦੇ ਨਾਲ ਉਹ ਵਰਤਣ ਦੇ ਨਾਲ ਕਿ ਮੈਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ।
ਕਿੰਨੇ ਕੁ ਸਮੇਂ ਤੋਂ ਪ੍ਰੋਬਲਮਾਂ ਸੀ ਆਪਾਂ ਨੂੰ, ਕਿੰਨੀ ਕੁ ਦਵਾਈ ਖਾਧੀ?
ਮੈਨੂੰ ਘੱਟ ਤੋਂ ਘੱਟ ਚਾਲੀ ਤੀਹ ਸਾਲ ਹੋ ਗਏ ਸੀ ਦਵਾਈ।
ਤੀਹ ਚਾਲੀ ਸਾਲ ਤੁਹਾਨੂੰ ਪ੍ਰੋਬਲਮਾਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਕੋਠੇ 'ਤੇ ਨਹੀਂ ਸੀ ਚੜ੍ਹ ਸਕਦੀ ਪੌੜੀਆਂ 'ਤੇ, ਬੈਲਟ ਲਾ ਕੇ ਚੜ੍ਹਨਾ, ਦਵਾਈਆਂ ਖਾਣੀਆਂ, ਅਤੇ ਹੁਣ ਮੈਂ ਇਹ ਵਰਤਣ ਦੇ ਨਾਲ ਮੈਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ।
ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਕਹਿੰਦੇ ਸੀ ਕਿ ਤੁਹਾਡੀਆਂ ਹੱਡੀਆਂ ਨੂੰ ਤਕਲੀਫ ਹੋ ਗਈ ਹੈ ਜ਼ਿਆਦਾ। ਡਾਕਟਰ ਦਵਾਈ ਦਿੰਦੇ ਸੀ, ਕੋਈ ਫਰਕ ਨਹੀਂ ਸੀ ਪੈਂਦਾ।
ਜਿੱਦਾਂ ਤੁਹਾਨੂੰ ਆਪਾਂ ਦੇਖਿਆ ਵੀ ਤੁਹਾਡੀਆਂ ਜਿਹੜੀਆਂ ਅ, ਲੱਤਾਂ ਦੀਆਂ ਨਾੜਾਂ ਸੀ, ਉਹ ਬਿਲਕੁਲ ਬਲੌਕ ਹੋ ਚੁੱਕੀਆਂ ਸੀਗੀਆਂ, ਨੀ- ਨੀਲੇ ਰੰਗ ਦੀਆਂ ਹੋ ਚੁੱਕੀਆਂ ਸੀਗੀਆਂ।
ਹਾਂਜੀ। ਹਾਂ ਹਾਂਜੀ, ਡਾਕਟਰ ਕਹਿੰਦੇ ਸੀ ਨਾੜਾਂ ਬਲੋਕ ਨੇ, ਖੂਨ ਦੀ ਸਪਲਾਈ ਨਹੀਂ ਹੁੰਦੀ, ਅਤੇ ਇਸ ਦਵਾਈ ਦੇ ਨਾਲ, ਇਹ ਜੂਸ ਦੇ ਨਾਲ ਮੇਰੀ ਦੀ ਜਿਹੜੇ ਨਾੜਾਂ ਨੇ ਖੁੱਲ੍ਹ ਗਈਆਂ ਨੇ।
ਕਿੰਨੀ ਕੁ ਮੈਡੀਸਨ ਖਾਧੀ, ਦਵਾਈ ਬਾਹਰੋਂ?
ਬਾਹਰੋਂ ਤਾਂ ਮੈਨੂੰ ਘੱਟ ਤੋਂ ਘੱਟ ਤੀਹ ਚਾਲੀ ਸਾਲ ਹੋ ਗਏ ਦਵਾਈ ਖਾਂਦੀ ਨੂੰ।
ਬਹੁਤ ਪੈਸਾ ਲੱਗਿਆ ਹੋਊਗਾ।
ਹਾਂਜੀ ਹਾਂਜੀ।
ਤੇ
ਅਤੇ ਹੁਣ ਇਹਦੇ ਨਾਲ ਮੈਨੂੰ ਕਾਫੀ ਜ਼ਿਆਦਾ ਫਰਕ ਹੈ ਕਿ ਮੈਂ ਬਹਿ ਥੋੜ੍ਹਾ ਸਕਦੀ ਹਾਂ, ਮੈਂ ਤੁਰ ਸਕਦੀ ਹਾਂ, ਕੰਮ ਕਰ ਸਕਦੀ ਹਾਂ।
ਹੁਣ ਤੁਹਾਨੂੰ ਸਰਵਿਸ ਪੈਕ ਦਿੱਤਾ ਪੰਜ ਤਰ੍ਹਾਂ ਦੇ ਜੂਸ, ਉਹ ਵਰਤਣ ਤੋਂ ਬਾਅਦ ਅੱਜ ਕੀ ਮਹਿਸੂਸ ਕਰਦੇ ਆ ਤੇ ਕਿੰਨਾ ਸਮਾਂ ਹੋ ਗਿਆ?
ਹਾਂਜੀ। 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 ਅੱਜ ਮੈਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ ਹੈ ਇਹ ਜੂਸ ਬ ਆਪਣਾ ਵਰਤਣ ਦੇ ਨਾਲ, ਅਤੇ ਮੈਂ ਹੁਣ ਅੱਗੇ ਨਾਲੋਂ ਕਾਫੀ ਜ਼ਿਆਦਾ ਠੀਕ ਹਾਂ।
ਕੋਈ ਮੈਡੀਸਨ ਖਾਂਦੇ ਹੋ?
ਨਾ ਜੀ, ਕੁਛ ਨਹੀਂ ਹੁਣ ਮੈਂ ਖਾਂਦੀ।
ਜਦੋਂ ਦਾ ਸਰਵਿਸ ਪੈਕ ਸ਼ੁਰੂ ਕੀਤਾ, ਕੋਈ ਦਵਾਈ, ਮੈਡੀਸਨ, ਗੋਲੀ?
ਨਾ ਜੀ ਨਾ, ਮੈਂ ਸਿਰਫ ਇਹਨਾਂ ਦੇ ਸਿਰ 'ਤੇ ਜੂਸ ਜਿਹੜੇ ਮੈਂ ਪੀਂਦੀ ਹਾਂ, ਇਹਨਾਂ ਨਾਲ ਮੈਨੂੰ ਫਰਕ ਬਹੁਤ ਜ਼ਿਆਦਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਰਵਿਸ ਪੈਕ ਵਰਤਦਿਆਂ ਨੂੰ?
ਜਿਹੜਾ ਇਹ ਵਰਤਣੀ ਆ, ਇਹਨੂੰ ਇੱਕ ਮਹੀਨੇ ਤੋਂ ਉੱਤੇ ਦਿਨ ਹੋ ਗਏ ਨੇ।
ਹਾਂਜੀ, ਇੱਕ ਮਹੀਨੇ ਦੇ ਆਸ-ਪਾਸ ਹੋ ਗਿਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਸਾਰੇ ਕੰਮ ਕਾਰ ਘਰ ਦੇ ਕਰ ਲੈਂਦੇ ਹੋ?
ਹਾਂਜੀ ਹਾਂਜੀ, ਕਿ ਬਿਨਾਂ ਬੈਲਟ ਤੋਂ ਮੈਂ ਕੰਮ ਕਾਫੀ ਜ਼ਿਆਦਾ ਆਪਣਾ ਕਰਨੀ ਆ।
ਤੁਸੀਂ ਕਹਿੰਦੇ ਸੀ ਚੌਂਕੜੀ ਨਹੀਂ ਮਾਰ ਹੁੰਦੀ ਸੀ, ਹੁਣ ਕਿੱਦਾਂ ਆ?
ਹਾਂਜੀ, ਥੋੜ੍ਹਾ ਮੈਂ ਆਪਣੀ ਲੱਤ ਇਕੱਠੀ ਕਰ ਲੈਂਦੀ ਹਾਂ ਕਿ ਬੈਲਟ ਮੈਂ ਲਾਣੀ ਨਹੀਂ, ਪੌੜੀਆਂ 'ਤੇ ਮੈਂ ਚੜ੍ਹ ਸਕਦੀ ਹਾਂ।
ਤੇ ਜਿਹੜੇ ਪਰਿਵਾਰ ਤੁਹਾਨੂੰ ਸੁਣਨਗੇ, ਹ- ਤੁਹਾਡੀ ਵੀਡੀਓ ਨੂੰ ਹਜ਼ਾਰਾਂ ਹੀ ਲੱਖਾਂ ਲੋਕ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਇਹੀ ਕਹਾਂਗੇ ਕਿ ਤੁਸੀਂ ਇਹੀ ਜੂਸ ਜਿਹੜਾ, ਇਹੀ ਦਵਾਈ ਜਿਹੜੀ ਹੈ, ਇਹਨੂੰ ਵਰਤਣੀ ਸ਼ੁਰੂ ਕਰ ਦਿਓ ਕਿ ਤੁਹਾਨੂੰ ਕਾਫੀ ਜ਼ਿਆਦਾ ਫਰਕ ਪੈ ਜਾਏਗਾ।
ਜੀ, ਜਾਣੀ ਕਿ ਬੋਡੀ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ।
ਹਾਂਜੀ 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 ਹਾਂਜੀ, ਵਰਤਣਾ ਚਾਹੀਦਾ।
ਜੀ, thank you.